ਵਿੱਚ ਦੀ ਆਉਂਦਾ। ਸਰਦਾਰ ਜੀ, ਤੁਹਾਡਾ ਨਾਮ ਕੀ ਹੈ ਜੀ? ਸਾਈਡ ਦੀ ਗੱਡੀ ਕਿਉਂ ਲੰਘਾਈ ਤੁਸੀਂ?
ਸਾਈਡ ਦੀ ਸਰਕਾਰ ਦੇ ਕੰਮ ਮੂੰਹੋਂ ਬੋਲਦੇ ਆ, ਕੰਮ ਮੂੰਹੋਂ ਬੋਲਦੇ ਆ। ਮੇਰਾ ਨਾਮ ਸਰਬਜੀਤ ਸਿੰਘ ਆ।
ਹਾਂਜੀ।
ਤੇ ਮੇਰਾ ਤਰਨਤਾਰਨ ਦੇ ਵਿੱਚ ਰਹਿਣਾ ਵਾ, ਜ਼ਿਲ੍ਹਾ ਤਰਨਤਾਰਨ ਆ, ਮੁਰਾਦਪੁਰ ਏਰੀਆ ਮੇਰਾ ਰਹਿਣ ਦਾ।
ਏਰੀਆ ਕਿਹੜਾ ਜੀ ਆਪਣਾ? ਠੀਕ ਹੈ ਜੀ।
ਪਰ ਇਹ ਮੈਂ ਗੋਇੰਦਵਾਲ ਸਾਹਿਬ ਤੋਂ ਆ ਰਿਹਾ ਵਾਂ ਤੇ ਫਤਿਹਾਬਾਦ ਵਾਏ ਤੇ ਫਤਿਹਾਬਾਦ ਨੂੰ ਸੜਕ ਜਾਂਦੀ ਆ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਇਹ ਛੇਕ ਚੱਕ ਵਾ, ਲਾਗੇ ਆ ਪੈਟਰੋਲ ਪੰਪ ਆ, ਛੇਕ ਚੱਕ ਵਾ।
ਠੀਕ ਹੈ ਜੀ। ਹਾਂਜੀ।
ਤੇ ਹਲਕਾ ਜਿਹੜਾ ਇਹ ਖਡੂਰ ਸਾਹਿਬ ਆ।
ਹਾਂਜੀ।
ਖਡੂਰ ਸਾਹਿਬ ਹਲਕੇ ਦੀ ਗੋਇੰਦਵਾਲ ਸਾਹਿਬ ਨੂੰ ਗੁਰੂ ਮਹਾਰਾਜ ਦੇ ਘਰ ਨੂੰ ਇਹ ਸੜਕ ਜਾਂਦੀ ਆ।
ਹਾਂਜੀ ਹਾਂਜੀ।
ਬਾਕੀ ਇਹ ਸਰਕਾਰ ਦੇ ਜਿਹੜੇ ਕੰਮ ਕੀਤੇ ਆ, ਉਹ ਮੂੰਹੋਂ ਬੋਲਦੇ ਆ, ਦਿਸਣ ਹੀ ਡਿਆ ਤੁਹਾਨੂੰ।
ਹਾਂਜੀ। ਹਾਂਜੀ। ਉਹ ਤਾਂ ਦਿਖ ਨਹੀਂ ਰਿਹਾ ਜੀ।
ਰਾਤ ਬਰਾਤੇ ਜੇ ਕੋਈ ਅਣਜਾਣ ਬੰਦਾ ਹੋਵੇ, ਉਹਦੀ ਗੱਡੀ ਦਾ ਕੋਈ ਨੁਕਸਾਨ ਵੀ ਹੋ ਸਕਦਾ।
ਹਾਂਜੀ। ਹਾਂਜੀ। ਇਹ ਤਾਂ
ਬਾਕੀ ਇਹ ਆ ਵੀ ਕਿਸੇ ਦਾ ਰਾਤ ਨੂੰ ਕੋਈ ਉਹੋ ਜਿਹਾ ਕੋਈ ਹਾਦਸਾ ਵਾਪਰ ਜੇ, ਬੰਦਾ ਇਕੱਲਾ ਹੋਵੇ, ਉਹਦੇ ਵਾਸਤੇ ਬਹੁਤ ਹੀ ਮੁਸ਼ਕਲ ਆ।
ਹਾਂਜੀ। ਹਾਂਜੀ।
ਅਸੀਂ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਥੋੜ੍ਹਾ ਜਿਹਾ ਸੜਕਾਂ ਵੱਲ ਧਿਆਨ ਦਿਓ, ਇਹੋ ਜਿਹੇ ਰੋਡਾਂ ਵੱਲ ਧਿਆਨ ਦਿਓ ਥੋੜ੍ਹਾ ਜਿਹਾ ਬਣਾਉਣ ਦਾ।
ਹਾਂਜੀ। ਹਾਂਜੀ। ਸਹੀ ਗੱਲ ਆ ਜੀ।
ਤੇ ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ, ਜਿੱਦਾਂ ਕਾਂਗਰਸ ਅਕਾਲੀਏ ਹੱਥ ਧੋ ਕੇ ਬਹਿ ਗਏ ਸੀ, ਇੱਦਾਂ ਹੀ ਫਿਰ ਇਹ ਬਹਿ ਜਾਣਗੇ, ਕਿਉਂਕਿ ਲੋਕਾਂ ਨੇ ਤੇ ਕੰਮ ਵੇਖਣੇ ਆ, ਚੰਮ ਥੋੜ੍ਹੀ ਵੇਖਣੇ ਆ।
ਹਾਂਜੀ। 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 ਸਹੀ ਗੱਲ ਆ ਜੀ।
ਝੂਠ ਮਾਰ ਕੇ ਵੋਟਾਂ ਤੇ ਸਾਰੇ ਲੈ ਲੈਂਦੇ ਆ, ਤੇ ਕੰਮ ਜਵਾਨੀ ਨਾਲ ਨਹੀਂ ਕੀਤਾ ਇਹਨਾਂ ਨੇ ਐਤਕੀ।
ਇਹ ਗੱਲ ਪੱਕੀ ਆ ਜੀ। ਇਹ ਗੱਲ ਹੈਗੀ ਹੈ।
ਆਹ ਸੜਕਾਂ ਮੂੰਹੋਂ ਬੋਲਣ ਦੀਆਂ, ਕਹਿੰਦੇ ਸਾਡੇ ਕੰਮ ਮੂੰਹੋਂ ਬੋਲਣਗੇ।
ਹਾਂਜੀ। ਸਹੀ ਗੱਲ ਆ ਜੀ।
ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਵੋਟਾਂ ਕੰਮ ਨੂੰ ਪੈਂਦੀਆਂ, ਕੰਮ ਤੁਹਾਨੂੰ ਦਿਸਣੀ ਤੇ ਮੂੰਹੋਂ ਬੋਲਦੇ ਆ।
ਇਹ ਗੱਲ ਇਹ ਤਾਂ ਗੱਲ ਵੇਖ ਲਈ ਜੀ।
ਬਾਕੀ ਅਸੀਂ ਕਹਿੰਦੇ ਵੀ ਇਸ ਵੀਡੀਓ ਨੂੰ ਲੋਕਾਂ ਨੂੰ ਵੀ ਬੇਨਤੀ ਆ, ਇਹ ਏਰੀਏ ਦੇ ਨੂੰ ਵੀ ਵੱਧ ਤੋਂ ਵੱਧ ਲੋਕਾਂ ਨੂੰ ਇਹ ਵੀਡੀਓ ਸ਼ੇਅਰ ਕਰੋ।
ਹਾਂਜੀ।
ਜਿਹੜੇ ਜਿਹੜੇ ਇਹਨਾਂ ਦੇ ਐਮ ਐਲ ਏ, ਐਮ ਪੀ, ਉਹ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਇਹਨਾਂ ਦਾ ਧਿਆਨ ਸ਼ਾਇਦ ਨਾ ਪਿਆ ਹੋਵੇ, ਨਾ ਜਾਂ ਸ਼ਾਇਦ ਇਹਨੀ ਨਾ ਲੰਘੇ ਹੋਣ ਕਦੀ, ਤੇ ਇਹਦਾ ਧਿਆਨ ਜਿਹੜਾ ਇਹਨਾਂ ਦਾ ਪੈ ਜੇ, ਜਿਹੜੀਆਂ ਐਨਕਾਂ ਲੱਗੀਆਂ ਉਹ ਲਹਿ ਜਾਣ।
ਹਾਂਜੀ। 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 ਹਾਂਜੀ।
ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਦੇ ਵੱਲ ਧਿਆਨ ਦੇਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।